ਜੀ ਦੋਸਤੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਬੱਚੇ ਤੈਲਗੂ ਲੈਂਗੁਏਜ ਸਿੱਖ ਰਹੇ ਨੇ ਪੰਜਾਬ ਦੇ ਸਕੂਲਾਂ ਦੇ ਵਿੱਚ। ਆਓ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ ਜੀ, ਮੈਮ ਇਹਨਾਂ ਨੂੰ ਕਰਾ ਰਹੇ ਨੇ ਤੈਲਗੂ ਲੈਂਗੁਏਜ ਦੇ ਅੱਖਰ, ਜਿਹਦੇ ਵਿੱਚ ਗਿਣਤੀ ਬੱਚੇ ਸਿੱਖ ਰਹੇ ਨੇ। ਮੈਮ ਨੇ ਉਹਨਾਂ ਨੂੰ ਇਹ ਦੇਖੋ ਲਿਖ ਕੇ ਦਿੱਤੀ ਹੈ ਤੈਲਗੂ ਲੈਂਗੁਏਜ ਦੀ ਗਿਣਤੀ, ਤੇ ਇਹ ਦੇਖੋ ਬੱਚੇ ਉਹਦੇ ਵਿੱਚ ਚਾਰਟ ਬਣਾ ਰਹੇ ਨੇ। ਤੇ ਬੱਚਿਆਂ ਨੂੰ ਆਪਾਂ ਪੁੱਛਾਂਗੇ ਵੀ ਕਿ ਬੱਚਿਆਂ ਨੇ ਕਿਹੜੇ ਕਿਹੜੇ ਡਿਜਿਟ ਸਿੱਖ ਲਏ ਨੇ ਤੈਲਗੂ ਲੈਂਗੁਏਜ ਦੇ ਵਿੱਚ। ਹਾਂਜੀ ਬੇਟਾ, ਤੈਨੂੰ ਕਿਹੜਾ ਵਰਡ, ਕਿਹੜਾ ਮਤਲਬ ਕਿ ਡਿਜਿਟ ਆ ਗਿਆ ਬੋਲਣਾ?
ਨਲੁਗੂ।
ਹੈਂ?
ਨਲੁਗੂ।
ਨਲੁੰਗੂ।
ਹਾਂਜੀ।
ਕਿੰਨਾ ਡਿਜਿਟ ਹੈ ਇਹ?
4।
4। ਨਲੁੰਗੂ ਦੇਖੋ, ਜਿਹੜਾ ਕਿ 4 ਡਿਜਿਟ ਹੈ। ਇਸ ਬੱਚੇ ਨੂੰ ਪੁੱਛਦੇ ਹਾਂ।
1, ਉਕਾਤੀ।
1, ਦੇਖੋ ਬੱਚਾ ਦੱਸ ਰਿਹਾ ਉਕਾਤੀ। ਦੇਖੋ ਬੱਚੇ ਪੂਰੀ ਮਿਹਨਤ ਦੇ ਨਾਲ ਸਿੱਖ ਰਹੇ ਨੇ ਜੀ ਤੈਲਗੂ ਲੈਂਗੁਏਜ। ਤੇ ਹੋਰ ਵੀ ਆਪਾਂ ਬੱਚਿਆਂ ਤੋਂ ਪੁੱਛਦੇ ਹਾਂ। ਹਾਂਜੀ ਬੱਚੇ।
3, ਮੁੱਡੂ।
3, ਦੇਖੋ ਦੱਸ ਰਿਹਾ ਬੱਚਾ ਮੁੱਡੂ। ਤੇ ਇਸ ਤਰ੍ਹਾਂ ਕਰਕੇ ਇਹ ਜਿਹੜੇ ਬੱਚੇ ਪ੍ਰੈਕਟਿਸ ਕਰ ਰਹੇ ਨੇ 1, 2, 3 ਦੀ 10 ਤੱਕਰ ਤੈਲਗੂ ਲੈਂਗੁਏਜ ਵਿੱਚ ਲਿਖਣਾ ਅਤੇ ਉਸਨੂੰ ਯਾਦ ਕਰਨਾ।